ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਈਮਾਨ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਪੂਰੇ ਸਤਿਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿੰਨਾਂ ਦੀ ਹਜ਼ੂਰੀ ਦੇ ਵਿੱਚ ਸੁਭਾਈਮਾਨ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਸਾਰੀਆਂ ਵਿਚਾਰਾਂ ਤੋਂ ਪਹਿਲਾਂ ਪਿਆਰ ਅਦਬ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਇਲਾਹੀ ਫਰਮਾਨ ਆਪ ਸਾਰੀਆਂ ਸੰਗਤਾਂ ਨੇ ਸਰਵਣ ਕੀਤਾ ਹੈ, ਧੁਰ ਕੀ ਬਾਣੀ ਦਾ ਉਪਦੇਸ਼ ਗੁਰੂ ਪੰਚਮ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਇਹ ਬਾਣੀ ਇਸ ਸੰਸਾਰ ਤੇ ਆਈ ਹੈ। ਸਤਿਗੁਰੂ ਪੰਚਮ ਪਾਤਸ਼ਾਹ ਜੀ ਦੀ ਬਾਣੀ ਹੈ, 611 ਪਵਿੱਤਰ ਅੰਗ ਤੇ ਸੁਸ਼ੋਭਿਤ ਹੈ। ਸੋਰਠ ਰਾਗ ਅੰਦਰ ਉਚਾਰਨ ਕੀਤੀ ਹੋਈ ਹੈ, ਘਰ ਦੂਜੇ ਅੰਦਰ ਗਾਉਣ ਦਾ ਉਪਦੇਸ਼ ਹੈ ਸਾਨੂੰ, ਚੌ ਬੰਦਾਂ ਵਾਲੀ ਬਾਣੀ ਹੈ, ਸਤਿਗੁਰੂ ਜੀ ਉਚਾਰਨ ਕਰਦੇ ਹਨ। ਸੋਰਠ ਮਹੱਲਾ ਪੰਜਵਾਂ, ਘਰ ਦੂਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਾਰ ਬੰਦਾਂ ਦੇ ਵਿੱਚ ਇਹ ਬਾਣੀ ਉਚਾਰਨ ਕੀਤੀ ਹੈ ਸਤਿਗੁਰੂ ਪੰਚਮ ਪਾਤਸ਼ਾਹ ਨੇ। ਘਰ ਦੂਜੇ ਅੰਦਰ ਗਾਉਣ ਦਾ ਉਪਦੇਸ਼ ਹੈ। ਜਦੋਂ ਅਸੀਂ ਰਾਗ ਵਿੱਚ ਕੋਈ ਪੜ੍ਹਦੇ ਹਾਂ, ਗਾਉਂਦੇ ਹਾਂ ਤੇ ਉਹਦੇ ਘਰ ਹੁੰਦੇ ਆ, ਉਸ ਦੂਸਰੇ ਘਰ ਵਿੱਚ ਸਤਿਗੁਰੂ ਦਾ ਗਾਉਣ ਦਾ ਉਪਦੇਸ਼ ਹੈ ਇਸ ਬਾਣੀ ਨੂੰ। ਸੋਰਠ ਰਾਗ ਅੰਦਰ ਜਿਵੇਂ ਆਪਾਂ 31 ਰਾਗਾਂ ਦੇ ਵਿੱਚੋਂ ਵਿਚਾਰ ਕੀਤੀ ਹੈ ਵੀ ਸੋਰਠ ਰਾਗ ਹੈ। ਸਤਿਗੁਰੂ ਜੀ ਦੀ ਬਾਣੀ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਵਿੱਚ, ਤੇ ਸਤਿਗੁਰੂ ਪੰਚਮ ਪਾਤਸ਼ਾਹ ਜੀ ਆਪਣੇ ਮੁਖਾਰਬਿੰਦ ਤੋਂ ਉਚਾਰਨ ਕਰਦੇ ਆ। ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਹੈ, ਦੂਸਰੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਹੈ, ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਣੀ ਹੈ, ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਬਾਣੀ ਹੈ, ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੀ ਬਾਣੀ ਹੈ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਾਣੀ ਹੈ। ਛੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਵਿੱਚ। ਜੋਤ 10 ਗੁਰੂ ਸਾਹਿਬਾਨਾਂ ਦੀ ਹੈ। ਇਸ ਕਰਕੇ ਆਓ ਸਤਿਗੁਰੂ ਪੰਚਮ ਪਾਤਸ਼ਾਹ ਜੀ ਅੱਜ ਸਾਨੂੰ ਉਪਦੇਸ਼ ਦੇ ਰਹੇ ਆ। ਇੱਕ ਓੰਕਾਰ, ਇੱਕ ਪਰਮਾਤਮਾ, ਓੰਕਾਰ ਉਹਦੀ ਰਚਨਾ। ਜਿੰਨਾ ਵੀ ਕੁਝ ਅਸੀਂ ਦੇਖਦੇ ਹਾਂ ਸੰਸਾਰ ਤੇ, ਜੋ ਵੀ ਬਣਿਆ ਨਾ, ਉਹ ਇੱਕ ਨੇ ਬਣਾਇਆ, ਇੱਕ ਨੇ ਖਲਾਰਾ ਪਸਾਰਾ ਕੀਤਾ ਹੋਇਆ ਆਪਣੇ ਫੁਰਨੇ ਦੇ ਅੰਦਰ। ਉਹਦੇ ਮਾਲਕ ਦੇ ਅੰਦਰ ਫੁਰਨਾ ਆਇਆ ਵੀ ਸੰਸਾਰ ਬਣਾਉਣਾ, ਤੇ ਉਹਨੇ ਅੱਖ ਦੇ ਝਮਕਣ ਜਿੰਨੇ ਸਮੇਂ ਅੰਦਰ ਹੀ ਆ ਸ੍ਰਿਸ਼ਟੀ ਬਣਾ ਦਿੱਤੀ, ਖੰਡ ਬ੍ਰਹਿਮੰਡ ਬਣਾ ਦਿੱਤੇ, ਆਕਾਸ਼ ਪਾਤਾਲ ਕਿੰਨਾ ਕੁਝ ਹੈ ਨਾ। ਆਪਾਂ ਜਪਜੀ ਸਾਹਿਬ ਦੀ ਬਾਣੀ ਅੰਦਰ ਪੜ੍ਹਦੇ ਹਾਂ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਓੜਕ ਓੜਕ ਭਾਲ ਥੱਕੇ ਵੇਦ ਕਹਿਨ ਕਵਾਤ। ਆ ਸਾਇੰਸ ਨੇ ਤਾਂ 2-4 ਪਲੈਨਟਾਂ ਦੀ ਖੋਜ ਕੀਤੀ ਹੋਣੀ ਹੈ, ਪਰ ਸਤਿਗੁਰੂ ਜੀ ਤਾਂ ਲੱਖਾਂ ਦੀ ਗੱਲ ਕਰ ਰਹੇ ਵੀ ਇਹਦੇ ਵਰਗੀਆਂ ਧਰਤੀਆਂ ਵੀ ਲੱਖਾਂ ਹਨ, ਪਤਾਲ ਵੀ ਲੱਖਾਂ ਹਨ, ਆਕਾਸ਼ ਵੀ ਲੱਖਾਂ ਹਨ। ਕਿੰਨਾ ਕੰਤ ਪਾਏਗਾ ਉਹਦਾ? ਪਤਾ ਨਹੀਂ ਕਿੰਨੇ ਜਿੰਨੇ ਸਮਾਂ ਆਪਣਾ ਸਤਿਗੁਰੂ ਦੇ ਚਰਨਾਂ ਵਿੱਚ ਬੈਠਿਆਂ ਨੂੰ ਹੋ ਗਿਆ, ਪਤਾ ਨਹੀਂ ਕਿੰਨੀਆਂ ਕੁ ਧਰਤੀਆਂ ਬਣ ਗਈਆਂ ਤੇ ਕਿੰਨੀਆਂ ਕੁ ਫਨਾਹ ਹੋ ਗਈਆਂ ਉਹਦੇ ਹੁਕਮ ਅੰਦਰ। ਇਸ ਕਰਕੇ ਉਹ ਮਾਲਕ ਨੇ ਇੱਕ ਨੇ ਸਾਰੀ ਰਚਨਾ ਕੀਤੀ ਹੋਈ ਹੈ, ਇੱਕ ਓੰਕਾਰ। ਇੱਕ ਓੰਕਾਰ ਦੀ ਵਿਆਖਿਆ ਸਾਰੀ Gurbani ਕਰਦੀ ਹੈ। 1430 ਅੰਗ ਸਤਿਗੁਰੂ ਦੀ ਬਾਣੀ ਦੇ। ਜੇ ਇੱਕ ਓੰਕਾਰ ਦੀ ਵਿਆਖਿਆ ਸੁਣਨੀ ਹੈ ਤੇ ਸਾਰੀ ਬਾਣੀ ਸੁਣ ਲਓ। ਸਾਰੀ ਬਾਣੀ ਇੱਕ ਓੰਕਾਰ ਦੀ ਵਿਆਖਿਆ ਕਰਦੀ। ਸਤਿਗੁਰ ਪ੍ਰਸਾਦ, ਅੱਗੇ ਕਹਿੰਦੇ ਸਤਿਗੁਰੂ ਨਾਲ ਜੁੜ ਕੇ ਅਕਾਲ ਪੁਰਖ ਪਰਮੇਸ਼ਰ ਨਾਲ ਸਾਂਝ ਪੈਂਦੀ ਹੈ। ਸਤਿਗੁਰੂ ਦੀ ਹਜ਼ੂਰੀ ਦੇ ਵਿੱਚ ਆ ਕੇ, ਸਤਿਗੁਰੂ ਦਾ ਨਾਮ ਜਪ ਕੇ, ਸਤਿਗੁਰੂ ਨਾਲ ਸੱਚ ਨਾਲ ਜੁੜ ਕੇ ਨਾ, ਸਤਿਗੁਰੂ ਕੀ ਨਹੀਂ ਕਹਿੰਦੇ ਭਲਾ, ਸੱਤ ਦਾ ਅਰਥ ਹੈ ਸੱਚ ਤੇ ਗੁਰੂ ਦਾ ਅਰਥ ਹੈ ਸੋਝੀ ਕਰਾਉਣ ਵਾਲਾ। ਸਤਿਗੁਰੂ ਸੱਚ ਦੀ ਸੋਝੀ ਕਰਾਉਣ ਵਾਲਾ, ਪ੍ਰਸਾਦ ਉਹਦੀ ਕਿਰਪਾ। ਜਦੋਂ ਕਿਰਪਾ ਕਰਦਾ ਤੇ ਅਕਾਲ ਪੁਰਖ ਅੰਦਰ ਵਸਦਾ। ਅੱਗੇ ਬਾਣੀ ਉਚਾਰਨ ਕਰ ਰਹੇ ਹਨ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਸਾਡਾ ਸਭ ਦਾ ਇੱਕ ਹੀ ਪਿਤਾ ਹੈ। ਜਿਵੇਂ ਕੱਲ੍ਹ ਵੀ ਵਿਚਾਰਾਂ ਕੀਤੀਆਂ ਸੀ, 84 ਲੱਖ ਜੂਨ ਬਣਾਈ ਹੈ, ਪਰ ਬਣਾਈ ਇੱਕ ਮਾਲਕ ਨੇ ਹੀ ਹੈ। ਬਣਾਉਣ ਵਾਲਾ ਇੱਕ ਹੀ ਹੈ, ਭਾਵੇਂ ਉਹਦੇ ਹੁਕਮ ਅੰਦਰ ਸਾਰੇ ਆਉਂਦੇ ਆ, ਪਰ ਬਣਾਉਣ ਵਾਲਾ ਉਹ ਇਕੱਲਾ ਹੀ ਹੈ ਤੇ ਬਣਾਇਆ ਸਭ ਨੂੰ ਉਹਨੇ। ਦੇਖੋ ਆਪਾਂ ਦੇਖਦੇ ਹਾਂ ਨਾ ਕਿੰਨੇ ਪ੍ਰਕਾਰ ਦੇ ਇਸ ਸੰਸਾਰ ਤੇ ਜੀਆ ਜੰਤੂ ਹਨ, ਪਰ ਰਲਦਾ ਕੋਈ ਨਹੀਂ ਕਿਸੇ ਨਾਲ। 750 ਅਰਬ ਬੰਦਾ ਸੰਸਾਰ ਤੇ, ਪਰ ਆ ਜਿਹੜਾ ਸਾਡਾ ਚਿਹਰਾ ਨਾ ਗਿੱਠ ਬਈ ਗਿੱਠ ਦਾ ਹੀ ਹੈ, ਥੋੜਾ ਜਿਹਾ ਹੀ ਹੈ। ਮਿਲਾ ਦਿਓ ਕਿਸੇ ਨਾਲ, ਕਿਸੇ ਨਾਲ ਨਹੀਂ ਮਿਲਦਾ। 750 ਕਰੋੜ ਸੰਸਾਰ ਤੇ ਦੁਨੀਆ ਬੰਦਾ ਹੈ, ਚਿਹਰੇ ਦੀ ਤਾਂ ਗੱਲ ਛੱਡੋ, ਫਿੰਗਰਪ੍ਰਿੰਟ ਨਹੀਂ ਮਿਲਦੇ। ਆਪਾਂ ਦੇਖਦੇ ਨਾ ਆਧਾਰ ਕਾਰਡ ਤੇ ਆਪਾਂ ਜਦੋਂ ਫਿੰਗਰਪ੍ਰਿੰਟ ਲਾਉਂਦੇ ਆ, ਸਾਡਾ ਹੀ ਕੇਵਲ ਆਉਂਦਾ ਹੈ, ਥਾਂ ਤਾਂ ਥੋੜੀ ਜਿਹੀ ਹੈ ਨਾ ਉਂਗਲ ਦੀ। ਜਿਹੜਾ ਫਿੰਗਰਪ੍ਰਿੰਟ ਹੈ ਉਹ ਮਾਲਕ ਨੇ ਪਤਾ ਨਹੀਂ ਕੈਸਾ ਸੈਂਚਾ ਰੱਖਿਆ ਹੋਇਆ, ਅੱਜ ਤੱਕ ਇੰਨੀ ਦੁਨੀਆ ਹੋ ਹੋ ਕੇ ਮੁੜ ਗਈ, ਕਿਸੇ ਦਾ ਕਿਸੇ ਨਾਲ ਰਲਦਾ ਹੀ ਨਹੀਂ। ਕੈਸਾ ਸੰਚਾ ਉਹਦਾ ਮਾਲਕ ਦਾ। ਵਿਚਾਰਿਆ ਕਰੋ ਅੰਦਰ ਆਪਣੇ ਵੀ ਉਹ ਮਾਲਕ ਨੇ ਸੈਂਚਾ ਕੈਸਾ ਰੱਖਿਆ, ਕਿਤੇ ਭੁਲੇਖਾ ਨਹੀਂ ਲੱਗਦਾ ਉਹਨੂੰ। ਆਪਾਂ ਦੇਖਦੇ ਨਾ ਗੱਡੀਆਂ ਆਦਿ ਮੋਟਰਸਾਈਕਲ ਬਣੇ ਇੱਕੋ ਜਿਹੇ ਬਣ ਜਾਂਦੇ ਆ, ਮੋਬਾਈਲ ਇੱਕੋ ਜਿਹੇ ਬਣ ਜਾਂਦੇ ਆ। ਜਿਹੜਾ ਬੰਦੇ ਨੇ ਬਣਾਇਆ ਉਹ ਇੱਕੋ ਜਿਹਾ ਬਣ ਜਾਂਦਾ, ਪਰ ਜਿਹੜਾ ਮਾਲਕ ਨੇ ਬਣਾਇਆ ਉਹ ਇੱਕੋ ਜਿਹਾ ਨਹੀਂ ਬਣਦਾ। ਹਰ ਵੇਲੇ ਉਹਦੇ ਵਿੱਚ ਕੋਈ ਨਾ ਕੋਈ ਫਰਕ ਹੈ। ਆਹ ਬੰਦੇ ਦੀ ਤਾਂ ਗੱਲ ਛੱਡ ਦਿਓ, ਚੱਲ ਤੁਸੀਂ, ਅਸੀਂ ਹੁਣ ਨਰਮਾ ਬੀਜਣਾ ਨਾ, ਤੇ ਆ ਦੇਖਿਓ ਤੁਸੀਂ, ਜੇ ਮਰੱਬਾ ਨਰਮੇ ਦਾ ਬੀਜਿਆ ਤਾਂ ਪੱਤੇ ਨਾਲ ਪੱਤਾ ਨਹੀਂ ਮਿਲਦਾ, ਬੂਟੇ ਨਾਲ ਬੂਟਾ ਨਹੀਂ ਮਿਲਦਾ। ਉਹਦੇ ਰੰਗ ਤਮਾਸ਼ੇ ਐਸੇ ਆ ਵੀ ਉਹ ਫਰਕ ਪਾ ਕੇ ਰੱਖਦਾ ਹਰ ਵੇਲੇ। ਇਸ ਕਰਕੇ 84 ਲੱਖ ਜੂਨ ਬਣਾਈ ਹੈ ਨਾ ਜਿਹੜੀ, ਸਾਰਿਆਂ ਨੂੰ ਮਾਲਕ ਨੇ ਬਣਾਇਆ, ਇੱਕੋ ਹੀ ਪਿਤਾ ਹੈ ਸਾਡਾ ਸਭ ਦਾ। ਤੇ ਉਹ ਐਡਾ ਬੇਸ਼ੁਮਾਰ ਬੇਅੰਤ, ਉਹ ਸ਼ਬਦਾਂ ਦੇ ਭਾਂਡੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਵੀ ਕਿੱਡਾ ਕਹੋ। ਸਾਡੀ ਵਡਿਆਈ ਹੋ ਸਕਦੀ ਹੈ, ਬੰਦੇ ਦੀ ਉਪਮਾ ਕਹਿ ਸਕਦੇ ਹਾਂ ਅਸੀਂ ਸ਼ਬਦਾਂ ਵਿੱਚ ਹੋ ਸਕਦੇ ਵੀ ਐਸਾ ਉਹਦਾ ਰੰਗ ਰੂਪ ਹੈ, ਇੰਨਾ ਪੜ੍ਹਿਆ ਲਿਖਿਆ, ਐਡਾ ਉਹਦਾ ਕੱਦ ਹੈ, ਐਸਾ ਐਸਾ ਉਹ ਦਿਸਦਾ ਹੈ। ਆਪਾਂ ਸ਼ਬਦਾਂ ਦੇ ਭਾਂਡੇ ਵਿੱਚ ਬੰਦੇ ਨੂੰ ਬਿਆਨ ਕਰ ਸਕਦੇ ਹਾਂ, ਪਰ ਅਕਾਲ ਪੁਰਖ ਪਰਮੇਸ਼ਰ ਨੂੰ ਨਹੀਂ, ਉਹ ਤਾਂ ਬੇਸ਼ੁਮਾਰ ਬੇਅੰਤ ਹੈ। ਕਬੀਰ ਸਾਤ ਸਮੁੰਦੈ ਮਸ ਕਰੋ ਕਲਮ ਕਰੋ ਬਨਰਾਏ, ਬਸੁਧਾ ਕਾਗਦ ਜਿਉ ਕਰੋ ਹਰ ਜਸ ਲਿਖਣ ਨਾ ਜਾਏ। ਹਰੀ ਦੀ ਵਡਿਆਈ ਲਿਖੀ ਨਹੀਂ ਜਾ ਸਕਦੀ। ਭਗਤ ਕਬੀਰ ਜੀ ਕਹਿੰਦੇ ਸਾਤ ਸਮੁੰਦੈ, ਸੱਤ ਸਮੁੰਦਰਾਂ ਦੀ ਸ਼ਾਹੀ ਬਣਾ ਲਈਏ ਭਾਵੇਂ, ਸਾਤ ਸਮੁੰਦੈ ਮਸ ਕਰੋ, ਮਸ ਕਹਿੰਦੇ ਸ਼ਾਹੀ ਨੂੰ, ਕਲਮ ਕਰੋ ਬਨਰਾਏ, ਜਿੰਨੀ ਵੀ ਸੰਸਾਰ ਤੇ ਬਨਸਪਤੀ ਹੈ ਨਾ, ਲੱਕੜਾਂ ਸਾਰੀਆਂ ਦੇ ਘੜ ਕੇ ਤੁਸੀਂ ਕਲਮਾਂ ਬਣਾ ਲਓ, ਬਹੁਤ ਕਲਮਾਂ ਬਣ ਜਾਣਗੀਆਂ। ਕਲਮ ਕਰੋ ਬਨਰਾਏ ਬਸੁਧਾ ਕਾਗਦ ਜਿਉ ਕਰੋ। ਹੁਣ ਸ਼ਾਹੀ ਇੰਨੀ ਬਣ ਗਈ, ਕਲਮਾਂ ਇੰਨੀਆਂ ਬਣ ਗਈਆਂ ਤੇ ਲਿਖਣ ਵਾਸਤੇ ਕਾਗਜ਼ ਵੀ ਵੱਡਾ ਹੀ ਚਾਹੀਦਾ ਨਾ। ਕਹਿੰਦੇ ਕਾਗਜ਼ ਦੀ ਨਹੀਂ ਲੋੜ, ਧਰਤੀ ਤੇ ਲਿਖਣ ਬਹਿ ਜਾਓ ਮਾਲਕ ਦੀ ਵਡਿਆਈ। ਬਸੁਧਾ, ਬਸੁਧਾ ਕਹਿੰਦੇ ਧਰਤੀ ਨੂੰ, ਬਸੁਧਾ ਕਾਗਦ ਜਿਉ ਕਰੋ, ਮਾਲਕ ਦੀ ਵਡਿਆਈ ਤੂੰ ਧਰਤੀ ਤੇ ਲਿਖਣ ਬਹਿ ਜਾ। ਪਰ ਧਰਤੀ ਮੁੱਕ ਸਕਦੀ ਹੈ, ਸ਼ਾਹੀ ਮੁੱਕ ਸਕਦੀ ਹੈ, ਕਲਮਾਂ ਮੁੱਕ ਸਕਦੀਆਂ, ਪਰ ਅਕਾਲ ਪੁਰਖ ਪਰਮੇਸ਼ਰ ਦੀ ਵਡਿਆਈ ਨਹੀਂ ਮੁੱਕ ਸਕਦੀ ਕਦੇ। ਉਹਦੀ ਵਡਿਆਈ ਕਹਿਣ ਤੋਂ ਪਰੇ। ਇਸ ਕਰਕੇ ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਕਾਗਦ ਕਲਮ ਨਾ ਲਿਖਣ ਹਾਰ। ਕਾਗਦ ਕਲਮਾਂ ਕੀ ਲਿਖਣਗੀਆਂ ਮਾਲਕ ਦੀ ਵਡਿਆਈ, ਉਹ ਤਾਂ ਬੇਸ਼ੁਮਾਰ ਬੇਅੰਤ, ਬਸ ਇੰਨਾ ਹੀ ਕਹਿ ਸਕਦੇ ਹਾਂ ਤੂੰ ਧੰਨ ਹੈ ਮਾਲਕਾ। ਏਕ ਪਿਤਾ ਏਕਸ ਕੇ ਹਮ ਬਾਰਕ, ਇੱਕ ਮਾਲਕ ਨੇ ਸਾਰਿਆਂ ਨੂੰ ਪੈਦਾ ਕੀਤਾ ਹੋਇਆ, ਸਾਰੇ ਅਸੀਂ ਉਹਦੇ ਹੀ ਬੱਚੇ ਹਾਂ। ਫਿਰ ਉਹ ਮਾਲਕ ਨਾਲ ਆ ਕੇ ਸਹਾਈ ਵੀ ਹੁੰਦਾ, ਜਿਹੜਾ ਉਹਨੂੰ ਚੇਤੇ ਕਰੇ ਉਹਦੀ ਪੁਕਾਰ ਵੀ ਸੁਣਦਾ। ਇਹ ਨਹੀਂ ਵੀ ਐਡਾ ਮਾਲਕ ਵੀ ਉਹ ਸੁਣਦਾ ਹੀ ਕਿਸੇ ਦੀ ਨਹੀਂ। ਆ ਬੰਦੇ ਨੂੰ ਦੋ ਚਾਰ ਪੈਸੇ ਮਿਲ ਜਾਣ ਇਸ ਸੰਸਾਰ ਤੇ ਕਿਸੇ ਦੀ ਨਹੀਂ ਸੁਣਦਾ, ਇਹ ਸੁਣਨੋਂ ਹਟ ਜਾਂਦਾ, ਵੱਡਾ ਬੰਦਾ ਬਣ ਜਾਂਦਾ ਨਾ, ਵੱਡਾ ਬਣ ਜਾਂਦਾ, ਇਹ ਸੁਣਨੋਂ ਹਟ ਜਾਂਦਾ ਦੁਨੀਆ ਦੀ। ਪਰ ਉਹ ਮਾਲਕ ਐਡਾ ਵੱਡਾ ਹੁੰਦਿਆਂ ਹੋਇਆਂ ਵੀ ਸਭ ਦੀ ਸੁਣਦਾ, ਸਭ ਦੀ ਸਹਾਇਤਾ ਕਰਦਾ। ਅੱਗੇ ਕਹਿੰਦੇ ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ ਹਰ ਦਰਸ਼ਨ ਦੇਹੋ ਦਿਖਾਈ। ਸਤਿਗੁਰੂ ਜੀ ਕਹਿੰਦੇ ਤੂੰ ਪਿਆਰ ਨਾਲ ਮੰਗ ਤਾਂ ਮੰਗਿਆ ਕਰ ਉਹਦੇ ਕੋਲੋਂ, ਸਤਿਗੁਰੂ ਤੂੰ ਮੈਨੂੰ ਦਰਸ਼ਨ ਦੇ ਆਪਣਾ, ਕਿਰਪਾ ਕਰਕੇ ਮੈਨੂੰ ਆਪਣੇ ਚਰਨਾਂ ਨਾਲ ਜੋੜ ਲੈ, ਆਪਣਾ ਦਰਸ਼ਨ ਦੇ, ਮੈਂ ਤੇਰੇ ਤੋਂ ਸਦਾ ਬਲਿਹਾਰ ਜਾਵਾਂ, ਮੇਰੀ ਅਰਦਾਸ ਸੁਣ ਲੈ। ਸੁਣ ਮੀਤਾ, ਐ ਮਾਲਕ ਜੀ ਕਿਰਪਾ ਕਰਕੇ ਮੇਰੀ ਅਰਦਾਸ ਸੁਣ। ਜੀਉ ਹਮਾਰਾ ਬਲ ਬਲ ਜਾਸੀ, ਮੈਂ ਤੇਰੇ ਤੋਂ ਸਦਾ ਬਲਿਹਾਰ ਜਾਨਾ, ਹਰ ਦਰਸ਼ਨ ਦੇਹੋ ਦਿਖਾਈ, ਮੈਨੂੰ ਆਪਣਾ ਦਰਸ਼ਨ ਦੇ ਦੇ। ਸੁਣ ਮੀਤਾ ਧੂਰੀ ਕੋ ਬਲ ਜਾਈ, ਇਹੋ ਮਨ ਤੇਰਾ ਭਾਈ ਰਹਾਉ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਤੂੰ ਸਾਧ ਸੰਗਤ ਦੇ ਚਰਨਾਂ ਦੀ ਧੂੜ ਤੋਂ ਹਮੇਸ਼ਾ ਬਲਿਹਾਰ ਜਾਇਆ ਕਰ, ਚਰਨਾਂ ਦੇ ਧੂੜ ਚੱਕ ਕੇ ਮੱਥੇ ਨੂੰ ਲਾਇਆ ਕਰ। ਸਾਧ ਸੰਗਤ ਦੇ ਚਰਨਾਂ ਦੀ ਧੂੜ ਵਿੱਚ ਬੜੀ ਪਾਵਰ ਹੈ। ਸਤਿਗੁਰੂ ਨੇ ਬੜੀਆਂ ਵਡਿਆਈਆਂ ਦਿੱਤੀਆਂ ਇਹਨੂੰ। ਸੁਣ ਮੀਤਾ ਧੂਰੀ ਕੋ ਬਲ ਜਾਈ, ਇਹੋ ਮਨ ਤੇਰਾ ਭਾਈ। ਆਪਣੇ ਮਨ ਨੂੰ ਪ੍ਰੇਰ ਕੇ ਗੁਰੂ ਨਾਲ ਜੋੜਿਆ ਕਰ। ਜਦੋਂ ਮਨ ਪ੍ਰੇਰ ਕੇ ਅਸੀਂ ਜੋੜਦੇ ਹਾਂ ਤੇ ਮਨ ਵੀ ਫਿਰ ਸਹਾਇਤਾ ਕਰਦਾ ਸਾਡੀ। ਮਨ ਨੂੰ ਲਾਲਚ ਦੇ ਲਈਏ, ਮਨ ਲਾਲਚ ਵਿੱਚ ਆ ਕੇ ਜੁੜ ਜਾਂਦਾ ਹੈ। ਮਨ ਬੱਚੇ ਵਰਗਾ ਨਾ, ਜਿਵੇਂ ਅਸੀਂ ਬੱਚੇ ਨੂੰ ਸਕੂਲ ਤੋਰਨਾ ਹੋਵੇ, ਕਦੇ ਅਸੀਂ ਉਹਨੂੰ ਚਾਕਲੇਟ ਦਿੰਦੇ ਹਾਂ, ਕਦੇ ਅਸੀਂ ਖਿਡੌਣਿਆਂ ਦਾ ਲਾਲਚ ਦਿੰਦੇ ਹਾਂ, ਕਦੇ ਅਸੀਂ ਉਹਨੂੰ ਪਿਆਰ ਦੁਲਾਰ ਕਰਦੇ ਹਾਂ, ਤੈਨੂੰ ਸੋਹਣੇ ਕੱਪੜੇ ਲੈ ਕੇ ਦੇਵਾਂਗੇ, ਤੈਨੂੰ ਖਿਡੌਣੇ ਲੈ ਕੇ ਦੇਵਾਂਗੇ, ਤੈਨੂੰ ਖਾਣ ਵਾਲੀਆਂ ਚੀਜ਼ਾਂ ਲੈ ਕੇ ਦੇਵਾਂਗੇ। ਬੱਚਾ ਫਿਰ ਤੁਰ ਪੈਂਦਾ, ਆਪਾਂ ਦੇਖਦੇ ਹਾਂ ਲਾਲਚ ਵਿੱਚ ਆ ਕੇ। ਇਸੇ ਤਰ੍ਹਾਂ ਮਨ ਦਾ ਸੁਭਾਅ ਹੈ, ਬਾਣੀ ਪੜ੍ਹਨ ਲੱਗਣਾ ਤੇ ਮਨ ਨੂੰ ਇਹ ਕਿਹਾ ਕਰ, ਮਨਾ ਬਾਣੀ ਪੜ੍ਹੇਗਾ ਤੇ ਤੈਨੂੰ ਫਾਇਦਾ ਹੋਊ, ਮਨਾ ਨਾਮ ਜਪੇਗਾ ਤੇ ਤੈਨੂੰ ਆ ਦਾਤ ਮਿਲੂਗੀ, ਮਨਾ ਨਾਮ ਜਪੇਗਾ ਤੇ ਤੇਰੇ ਤੇ ਕਿਰਪਾ ਹੋਊਗੀ। ਫਿਰ ਮਨ ਜੁੜ ਜਾਂਦਾ ਹੈ। ਤਰੀਕੇ ਹੁੰਦੇ ਆ ਨਾ ਮਨ ਨੂੰ ਜੋੜਨ ਦੇ। ਮਨ ਨੂੰ ਲਾਲਚ ਦੇ ਦਈਏ, ਮਨ ਜੁੜ ਜਾਂਦਾ। ਲਾਲਚ ਬਸ ਹੋ ਕੇ ਜੇ ਕਿਤੇ ਅਸੀਂ ਪਰਮੇਸ਼ਰ ਨਾਲ ਜੁੜ ਗਏ ਤਾਂ ਵੀ ਸਫਲੇ ਹੋ ਜਾਵਾਂਗੇ। ਭਗਤ ਕਬੀਰ ਜੀ ਸ਼ੱਕਰ ਦੇ ਵਸ ਹੋ ਕੇ ਜੁੜ ਗਏ ਸੀ, ਪਰ ਅੱਜ ਬਾਣੀ ਦੇ ਵਿੱਚ ਬੈਠੇ ਆ, ਅੱਜ ਗੁਰੂ ਦੇ ਨਾਲ ਗੁਰੂ ਦਾ ਰੂਪ ਹੀ ਹੋ ਗਏ। ਸ਼ੱਕਰ ਦੇ ਲਾਲਚ ਕਰਕੇ ਲੱਗੇ ਸੀ, ਪਰ ਅਖੀਰ ਨੂੰ ਕਿੱਥੇ ਪਹੁੰਚ ਗਏ? ਜਿੱਥੇ ਪਹੁੰਚਣਾ ਚਾਹੀਦਾ ਹੈ, ਜਿੱਥੇ ਪਹੁੰਚਣ ਨੂੰ Gurbani ਕਹਿੰਦੀ। ਇਸ ਕਰਕੇ ਇਹੋ ਮਨ ਤੇਰਾ ਭਾਈ। ਅੱਗੇ ਉਚਾਰਨ ਕਰਦੇ ਹਨ, ਪਾਪ ਮਲੋਵਾ ਮਲ ਮਲ ਥੋਵਾ, ਇਹੋ ਮਨ ਤੈ ਕੋ ਦੇਸਾ। ਸਤਿਗੁਰੂ ਜੀ, ਮੈਂ ਤੇਰੇ ਨਾਲ ਜੋੜਨ ਵਾਲਿਆਂ ਦੇ ਚਰਨ ਘੁੱਟਾਂ, ਇਹ ਮਨ ਦੀ ਵੀ ਲੋੜ ਪਵੇ ਤੇ ਮੈਂ ਤੇਰੇ ਤੋਂ ਉੱਤੋਂ ਦੀ ਵਾਰ ਦੇਵਾਂ। ਜਿਵੇਂ ਸਤਿਗੁਰੂ ਦਾ ਬਚਨ ਹੈ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਮਨ ਦੀ ਵੀ ਲੋੜ ਪਵੇ ਨਾ, ਇਹ ਵੀ ਮੈਂ ਤੇਰੇ ਉੱਤੋਂ ਦੀ ਵਾਰ ਦੇਵਾਂ, ਕਿਉਂਕਿ ਮਨ ਵਾਰੇ ਤੋਂ ਬਿਨਾਂ ਗੁਰੂ ਮਿਲਦਾ ਨਹੀਂ, ਮਨ ਦਿੱਤੇ ਤੋਂ ਬਿਨਾਂ ਗੁਰੂ ਪ੍ਰਾਪਤ ਨਹੀਂ ਹੁੰਦਾ। ਸਤਿਗੁਰੂ ਜੀ ਕਹਿੰਦੇ ਇਹ ਮਨ ਵੀ ਗੁਰੂ ਨੂੰ ਦੇ ਦੇ। ਸੁਣ ਮੀਤਾ ਹਉ ਤੇਰੀ ਸਰਨਾਈ ਆਇਆ, ਪ੍ਰਭ ਮਿਲੋ ਦੇਹੁ ਉਪਦੇਸਾ। ਸਤਿਗੁਰੂ ਜੀ, ਮੈਂ ਤੇਰੀ ਸ਼ਰਨ ਆਇਆ, ਮੈਨੂੰ ਕਿਰਪਾ ਕਰਕੇ ਦਰਸ਼ਨ ਦੇ ਕੇ ਮੈਨੂੰ ਉਪਦੇਸ਼ ਦੇ। ਮਾਨ ਨ ਕੀਜੈ ਸ਼ਰਨ ਭਰੀਜੈ, ਕਰੈ ਸੋ ਭਲਾ ਮਨਾਈਐ। ਸਤਿਗੁਰੂ ਜੀ ਕਹਿੰਦੇ ਕਿਸੇ ਵੀ ਗੱਲ ਦਾ ਮਾਣ ਨਾ ਕਰੀ, ਅਹੰਕਾਰ ਨਾ ਕਰੀ, ਕਿਉਂਕਿ ਮਾਨ ਮੁਨੀ ਮੁਨ ਵਰਗਲੇ, ਮਾਨ ਸਭੈ ਕੋ ਖਾਏ। ਮਾਣ ਆ ਨਾ ਜਿਹੜਾ ਸਭ ਨੂੰ ਖਾ ਜਾਂਦਾ ਹੈ। ਮਾਨ ਬੜਾ ਭਿਆਨਕ ਹੈ। ਮਾਣ ਕਿਸੇ ਵੀ ਚੀਜ਼ ਦਾ ਮਾੜਾ ਹੈ। ਮਾਨ ਗਿਆਨ ਦਾ ਵੀ ਮਾੜਾ ਹੈ, ਮਾਨ ਬਾਣੀ ਪੜ੍ਹੀ ਦਾ ਵੀ ਮਾੜਾ ਹੈ, ਮਾਣ ਪੈਸੇ ਦਾ ਵੀ ਮਾੜਾ ਹੈ, ਮਾਣ ਘਰ ਦਾ ਵੀ ਮਾੜਾ ਹੈ, ਤਨ ਦਾ ਵੀ ਮਾੜਾ ਹੈ, ਧੀਆਂ ਪੁੱਤਰਾਂ ਦਾ ਵੀ ਮਾੜਾ ਹੈ, ਗੱਡੀ ਦਾ ਵੀ ਮਾੜਾ, ਮੋਬਾਈਲ ਦਾ ਵੀ ਮਾੜਾ। ਕਿੰਨੀਆਂ ਕੁ ਆਪਾਂ ਕਹੀਏ ਵੀ ਇਹਨਾਂ ਇਹਨਾਂ ਚੀਜ਼ਾਂ ਦਾ ਮਾਨ ਮਾੜਾ। ਮਾਨ ਤਾਂ ਹੈ ਹੀ ਮਾੜਾ, ਸਾਰੇ ਕਾਸੇ ਦਾ ਮਾਨ ਮਾੜਾ ਹੈ। ਤੂੰ ਬਾਣੀ ਪੜ੍ਹਦਾ ਹੈ, ਤੈਨੂੰ ਮਾਣ ਹੋ ਗਿਆ ਨਾ ਵੀ ਮੈਂ ਇੰਨੀ ਬਾਣੀ ਪੜ੍ਹਦਾ, ਇਹ ਵੀ ਮਾੜਾ ਹੈ। ਸਤਿਗੁਰੂ ਜੀ ਕਹਿੰਦੇ ਮਾਣ ਤਾਂ ਹੈ ਹੀ ਮਾੜਾ, ਤੇ ਰੱਬ ਨੂੰ, ਪਰਮੇਸ਼ਰ ਨੂੰ, ਵਾਹਿਗੁਰੂ ਨੂੰ ਹਰ ਚੀਜ਼ ਭਾ ਜਾਂਦੀ ਹੈ, ਮਾਣ ਹੀ ਨਹੀਂ ਪਾਉਂਦਾ।
ਮਾਨ ਮੁਨੀ ਮੁਨ ਵਰਗਲੇ, ਮਾਨ ਸਭੈ ਕੋ ਖਾਏ, ਮਾਨ ਸਾਰਿਆਂ ਨੂੰ ਖਾ ਜਾਂਦਾ। ਇਸ ਕਰਕੇ ਮਾਨ ਨਾ ਕੀਜੈ, ਕਿਸੇ ਵੀ ਗੱਲ ਦਾ ਮਾਨ ਨਾ ਕਰੀ। ਜੇ ਅੱਜ ਤੇਰੇ ਕੋਲੇ ਕੋਈ ਦਾਤ ਹੈ, ਜਿਹਦੇ ਕੋਲੇ ਉਹ ਦਾਤ ਨਹੀਂ ਹੈ, ਉਹਦੇ ਵੱਲ ਦੇਖ ਕੇ ਤਾੜੀ ਮਾਰ ਕੇ ਹੱਸਿਆ ਨਾ ਕਰ ਵੀ ਫਲਾਣੇ ਕੋਲੇ ਤਾਂ ਆਹ ਚੀਜ਼ ਹੈ ਹੀ ਨਹੀਂ, ਪੈਸਾ ਨਹੀਂ, ਸਰੀਰ ਸੋਹਣਾ ਨਹੀਂ, ਕੋਈ ਉਹਦੇ ਕੋਲੇ ਤਨ ਤੇ ਜੇ ਕੋਈ ਉਹਨੂੰ ਰੋਗ ਲੱਗਿਆ ਤੇ ਉਹਦੇ ਵੱਲ ਦੇਖ ਕੇ ਹੱਸ ਨਾ, ਕਿਉਂਕਿ ਅਜੈ ਸੁ ਨਾਉ ਸਮੁੰਦਰ ਮੈਂ ਕਿਆ ਜਾਨੋ ਕਿਆ ਹੋਏ। ਹਜੇ ਤੇਰੀ ਨਾਵ, ਤੇਰੀ ਕਿਸ਼ਤੀ ਸਮੁੰਦਰ ਦੇ ਵਿੱਚ ਚੱਲ ਰਹੀ ਹੈ, ਕੋਈ ਪਤਾ ਨਹੀਂ ਕੀ ਹੋ ਜਾਣਾ। ਇਸ ਕਰਕੇ ਮਾਣ ਨਾ ਕੀਜੈ, ਸ਼ਰਨ ਪਰੀਜੈ, ਸ਼ਰਨ ਵਿੱਚ ਆ ਕੇ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ ਕਰ ਨਿਮਰਤਾ ਸਹਿਤ। ਕਰੈ ਸੋ ਭਲਾ ਮਨਾਈਐ। ਸਤਿਗੁਰੂ ਜੀ ਕਹਿੰਦੇ ਜਿਹੜਾ ਰੱਬ ਕਰਦਾ ਨਾ, ਪਰਮੇਸ਼ਰ ਕਰਦਾ, ਉਹਨੂੰ ਆਪਣੇ ਵਾਸਤੇ ਭਲਾ ਸਮਝਿਆ ਕਰ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉ ਦਰਸ਼ਨ ਹਰ ਜੀਉ ਪਾਈਐ। ਸਤਿਗੁਰੂ ਜੀ ਕਹਿੰਦੇ ਆਪਣਾ ਸਾਰਾ ਕੁਝ ਗੁਰੂ ਨੂੰ ਸੌਂਪ ਦੇ, ਇਹ ਕਹਿ ਦਿਆ ਕਰ ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ, ਕਿਆ ਲਾਗੈ ਮੇਰਾ। ਸਾਡਾ ਇੱਥੇ ਹੈ ਵੀ ਕੀ ਆ? ਮਾਤਾ ਦੇ ਗਰਭ ਵਿੱਚੋਂ ਜਦੋਂ ਪੈਦਾ ਹੋਏ ਆ ਤੇ ਤਨ ਤੇ ਵਸਤਰ ਵੀ ਨਹੀਂ ਸੀ, ਜਦੋਂ ਜਾਣਾ ਤੇ ਗੁਰਮੁਖ ਪਿਆਰਿਓ ਤਨ ਵੀ ਨਾਲ ਨਹੀਂ ਜਾਣਾ, ਫਿਰ ਸਾਡਾ ਹੈ ਕੀ ਇਸ ਸੰਸਾਰ ਤੇ? ਵਰਤਣ ਵਾਸਤੇ ਇਸ ਸੰਸਾਰ ਤੇ ਮਿਲਿਆ, ਫਿਰ ਇਹਦਾ ਮਾਣ ਕਿਸ ਗੱਲ ਦਾ? ਹਾਂ, ਸ਼ੁਕਰਾਨਾ ਕਰਦੇ ਹੋਏ ਆਪਣੇ ਜੀਵਨ ਨੂੰ ਬਤੀਤ ਕਰੀਏ। ਗੁਰੂ ਦਾ ਸ਼ੁਕਰਾਨਾ ਹਮੇਸ਼ਾ ਕਰਕੇ ਤੇ ਸਾਰਾ ਕੁਝ ਗੁਰੂ ਦਾ ਸਮਝੀਏ। ਸੁਣ ਮੀਤਾ ਜੀਉ ਪਿੰਡ, ਜੀਉ ਆਤਮਾ ਪਿੰਡ ਪਿੰਡਾ ਸਭ ਤਨ ਅਰਪੀਜੈ, ਗੁਰੂ ਨੂੰ ਸੌਂਪ ਦੇ, ਇਉਂ ਦਰਸ਼ਨ ਹਰ ਜੀਉ ਪਾਈਐ। ਸਤਿਗੁਰੂ ਜੀ ਕਹਿੰਦੇ ਇਸ ਤਰੀਕੇ ਨਾਲ ਗੁਰੂ ਦਾ ਦਰਸ਼ਨ ਮਿਲ ਸਕਦਾ ਹੈ। ਯਾਦ ਰੱਖਿਓ, ਜੇ ਸਰੀਰ ਦੇ ਕੇ ਵੀ, ਤਨ ਮਨ ਧਨ ਦੇ ਕੇ ਵੀ ਜੇ ਗੁਰੂ ਮਿਲ ਜੇ ਤਾਂ ਵੀ ਸੌਦਾ ਸਸਤਾ ਹੈ। ਤਨ ਗੰਦਗੀ ਦੀ ਕੋਠੜੀ ਹਰ ਹੀਰਿਆਂ ਦੀ ਖਾਣ, ਜੇ ਸਿਰ ਦਿੱਤਿਆਂ ਗੁਰ ਮਿਲੇ ਤਉ ਵੀ ਸਸਤਾ ਜਾਣ। ਆ ਸਿਰ ਦੇ ਕੇ ਵੀ ਜੇ ਗੁਰੂ ਮਿਲਦਾ ਹੈ ਤਾਂ ਵੀ ਸੌਦਾ ਸਸਤਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸਾਰਾ ਕੁਝ ਗੁਰੂ ਦਾ ਸਮਝਿਆ ਕਰ। ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ ਹਰ ਨਾਮਾ ਹੈ ਮੀਠਾ। ਜਦੋਂ ਕਿਸੇ ਜੁੜੇ ਹੋਏ ਦੀ ਸੰਗਤ ਵਿੱਚ ਰਹਿ ਕੇ ਸਾਨੂੰ ਵੀ ਰੰਗ ਲੱਗਦੇ ਨਾ, ਜੁੜੇ ਹੋਏ ਦੀ ਸੰਗਤ ਵਿੱਚ ਰਹਿ ਕੇ ਕਿਤੇ ਬਾਣੀ ਮਿੱਠੀ ਲੱਗਣ ਲੱਗ ਜੇ ਤੇ ਸਤਿਗੁਰੂ ਜੀ ਕਹਿੰਦੇ ਫਿਰ ਮਨ ਜਾਗ ਜਾਂਦਾ ਹੈ। ਭਇਓ ਅਨੁਗ੍ਰਹਿ ਪ੍ਰਸਾਦ ਸੰਤਨ ਕੈ, ਪਰ ਇਹ ਕਿਰਪਾ ਹੋਣੀ ਹੈ ਜੁੜੇ ਹੋਇਆਂ ਦੀ ਸੰਗਤ ਵਿੱਚ ਰਹਿ ਕੇ। ਹਰ ਨਾਮਾ ਹੈ ਮੀਠਾ, ਨਾਮ ਮਿੱਠਾ ਤਾਂ ਹੀ ਲੱਗਣਾ ਜਦੋਂ ਜੁੜੇ ਹੋਇਆਂ ਦੀ ਸੰਗਤ ਵਿੱਚ ਰਵੇਂਗਾ। ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ। ਜਿਨ੍ਹਾਂ ਉੱਤੇ ਐਸੀ ਬਖਸ਼ਿਸ਼ ਹੋ ਗਈ, ਕਿਰਪਾ ਹੋ ਗਈ, ਨਾਮ ਮਿੱਠਾ ਲੱਗਣ ਲੱਗ ਪਿਆ, ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਉਹਨਾਂ ਨੂੰ ਹਰ ਪਾਸੇ ਹਰ ਥਾਂ ਤੇ ਰੱਬ ਪਰਮੇਸ਼ਰ ਵਾਹਿਗੁਰੂ ਦਿਸਣ ਲੱਗ ਪੈਂਦਾ ਹੈ। ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ ਹਰ ਨਾਮਾ ਹੈ ਮੀਠਾ, ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ। ਹਰ ਪਾਸੇ ਵਾਹਿਗੁਰੂ ਦੇ ਦਰਸ਼ਨ ਹੋ ਜਾਂਦੇ ਆ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ ਦੇਹੋ ਸੱਜਣ ਆਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।